ਦੇ ਬਹੁਤ ਹੀ ਸਤਿਕਾਰਯੋਗ ਡਿਪਟੀ ਮੇਅਰ सुरेंद्र ਕੌਰ ਪੱਤ ਜੀ ਸਮੁੱਚੀ ਲੀਡਰਸ਼ਿਪ ਸਾਡੇ ਬੇੜੀ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਲਾਡੀ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਕੋਟੀ ਸਾਹਿਬ ਸਾਡੇ ਐਮਐਲਏ ਸਾਹਿਬ ਦਈਆ ਸਾਹਿਬ ਸਾਡੇ ਡਾਕਟਰ ਦਈਆ ਜੀ ਜਿੰਦਰ ਜੀ ਸਨਿਹ ਕਰਤਾਰਪੁਰ ਸਾਫੁਰ ਭੈਣ ਜੀ ਤੇ ਉਹਨਾਂ ਦੇ ਸਾਰੇ ਜਿਹੜੇ ਸਮਰਥਕ ਸਾਥੀ ਨੇ ਬਹੁਤ ਸਾਰੇ ਜਿਲੰਦਰ ਵੈਸਟ ਦੇ ਸਾਡੇ ਉਹ ਆਗੂ ਵੀ ਇੱਥੇ ਖੜੇ ਨੇ ਲੋਕਾ ਦੇ ਪ੍ਰਧਾਨ ਤੇ ਉਹ ਆਗੂ ਜਿਹੜੇ ਸਾਰੇ ਇਸ ਟਿਕਟ ਦੇ ਦਾਵੇਦਾਰ ਸਨ ਲੇਕਿਨ ਪਾਰਟੀ ਨੇ ਸਾਰਿਆਂ ਦੇ ਨਾਲ ਗੱਲਬਾਤ ਕਰਕੇ ਸਾਰੀ ਲੀਡਰਸ਼ਿਪ ਨੇ ਔਰ ਸਰਵੇਿਆਂ ਦੇ ਮੁਤਾਬਕ ਜੋ ਵੀ ਪਾਰਟੀ ਨੇ ਫੈਸਲਾ ਲਿਆ ਹਾਈ ਕਮਾਂਡ ਨੇ ਆਦਰਨੀਆ ਖਰਗੇ ਸਾਥ ਔਰ ਰਾਹੁਲ ਗਾਂਧੀ ਜੀ ਦੇ ਜੋ ਫੈਸਲਾ ਲਿਆ ਕਿ ਕਾਂਗਰਸ ਪਾਰਟੀ ਦੀ ਜਿਹੜੀ ਟਿਕਟ ਹੈ ਉਹ ਭੈਣ ਜੀ सुरेंद्र कौर ਨੂੰ ਦੇ ਕੇ ਨਵਾਜਿਆ ਸੋ ਮੈਂ ਸਮਝਦਾ ਕਿ ਬੇहद ਇਸ ਗੱਲ ਦੀ ਸਾਨੂੰ ਖੁਸ਼ੀ ਹੈ ਔਰ ਮੈਂ ਵਧਾਈ ਦੇਣਾ ਚਾਹਣਾ ਹੈ ਭੈਣ ਜੀ ਹਰਾਂ ਨੂੰ ਆ ਕਿ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਇਸ ਕਾਬਲ ਸਮਝਿਆ ਕਿ ਉਹ ਸਾਡੇ ਇਸ ਬਾਈ ਇਲੈਕਸ਼ਨ ਦੇ ਵਿੱਚ ਉਮੀਦਵਾਰ ਹੋਣਗੇ ਔਰ ਜਿਸ ਪ੍ਰਕਾਰ ਇਹਨਾਂ ਦਾ ਕੈਰੀਅਰ ਰਿਹਾ ਪੰਜ ਵਾਰ ਲਗਾਤਾਰ ਮਿਊਨਿਸਪਲ ਕੌਂਸਲਰ ਰਹੇ ਔਰ ਇੱਕ ਬਹੁਤ ਚੰਗੇ ਤਰੀਕੇ ਨਾਲ ਸਾਥੀ ਵੀ ਸਾਥ ਛੱਡ ਗਏ ਮੇਰੇ ਕਹਿਣ ਦਾ ਮਤਲਬ ਕਿ ਹਮਸਫਰ ਇਹਨਾਂ ਦੇ ਪਤੀ ਇਹਨਾਂ ਦੇ ਘਰ ਵਾਲਾ ਸਾਹਿਬ ਵਿਚਾਰੇ ਚਲੇ ਗਏ ਸੰਨ ਲੇਕਿਨ ਬਹੁਤ ਚੰਗੇ ਤਰੀਕੇ ਦੇ ਨਾਲ ਇੱਕ ਆਮ ਸਾਦਾ ਸਧਾਰਨ ਜੀਵਨ ਬਤੀਤ ਕਰਕੇ ਆਪ ਦੀ ਸੇਵਾ ਕੀਤੀ ਆਪਦੇ ਪਰਿਵਾਰ ਦੀ ਸੇਵਾ ਕੀਤੀ ਬੱਚਿਆਂ ਦੀ ਪਰਵਰਿਸ਼ ਕੀਤੀ ਤੇ ਨਾਲ ਹੀ ਨਾਲ ਮੈਨੂੰ ਲੱਗਦਾ ਕਿ ਸਮਾਜ ਸੇਵਾ ਵੀ ਬਹੁਤ ਚੰਗੇ ਤਰੀਕੇ ਨਾਲ ਨਿਭਾਈ ਔਰ ਅੱਜ ਤੱਕ ਇੱਕ ਵੀ ਤਰੀਕ ਇੱਕ ਵੀ ਕਿਸੇ ਕਿਸਮ ਦਾ ਆਪ ਦੇ ਤੇ ਅਨਸ਼ਣ ਨਹੀਂ ਲੱਗਣ ਦਿੱਤਾ ਕੋਈ ਇਲਜ਼ਾਮ ਨਹੀਂ ਲੱਗਣ ਦਿੱਤਾ ਔਰ ਮੈਨੂੰ ਪੂਰੇ ਨੁਮੀਦ ਹੈ ਕਿ ਸਾਡੀ ਸਾਰੀ ਲੀਡਰਸ਼ਿਪ ਬਾਜਵਾੜ ਸਾਹਿਬ ਚੰਨੀ ਸਾਹਿਬ ਤੇ तमाम सारे ਕਾਂਗਰਸ ਦੇ ਪੰਜਾਬ ਦੇ ਲੀਡਰ ਸਹਿਬਾਨ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਲੰਧਰ ਵਿਖੇ ਰਹਿ ਕੇ ਸਾਰੇ ਜਾਣੇ ਪੂਰਾ ਹੰਬਲਾ ਮਾਰ ਕੇ ਅਸੀਂ ਸੀਟ ਤੇ ਕੰਮ ਕਰਾਂਗੇ ਔਰ ਜਲੰਧਰ ਦੇ ਲੋਕ ਬਹੁਤ ਸਮਝਦਾਰ ਤੇ ਸਿਆਣੇ ਹੈ ਬਹੁਤ ਮੈਂ ਸਮਝਦਾ ਕਿ ਦੂਰ ਅੰਦੇਸ਼ੀ ਵਾਲੇ ਹੈ ਔਰ ਜਿਸ ਪ੍ਰਕਾਰ ਦਾ ਸਾਡਾ ਉਮੀਦਵਾਰ ਹੈ ਔਰ ਲੋਕ ਅੱਜਕਲ ਉਮੀਦਵਾਰ ਵਧیرے ਚੈੱਕ ਕਰਦੇ ਨੇ ਕਿਸ ਪ੍ਰਕਾਰ ਦੇ ਉਮੀਦਵਾਰ ਨੇ ਕਹਿਣੀ ਦਿੱਕਤ ਨਹੀਂ ਦੇ ਪੱਕੇ ਹੈ ਕਿ ਨਹੀਂ ਹੈ ਇਸ ਤਰ੍ਹਾਂ ਤਾਂ ਨਹੀਂ ਕਦੇ ਕੋਈ ਇਧਰ ਚਲਾ ਗਿਆ ਕਦੇ ਇਧਰ ਚਲਾ ਗਿਆ ਅੱਜਕਲ ਬੇਵਫਾ ਲੋਕ ਜਾਦੇ ਨੇ ਔਰ ਜਿਹੜੇ ਲੋਕ ਬੇਵਫਾ ਹੈ ਲੋਗ ਨੇ ਉਹ ਲੋਕਾਂ ਨਾਲ ਵੀ ਵਫਾ ਨਹੀਂ ਕਰ ਸਕਦੇ ਸੋ ਮੈਨੂੰ ਲੱਗਦਾ ਕਿ ਅੱਜ ਕੱਲ ਪੋਲੀਟੀਸ਼ੀਅਨ ਦਾ ਵਧੀਆ ਕਰੈਕਟਰ ਹੋਣਾ ਬਹੁਤ ਜ਼ਰੂਰੀ ਹੈ ਸੋ ਇਸ ਕਰਕੇ ਸਾਰੀਆਂ ਚੀਜ਼ਾਂ ਨੂੰ ਅਸੀਂ ਦੇਖਦੇ ਹੋਏ ਪਾਰਟੀ ਨੇ ਫੈਸਲਾ ਲਿਆ ਕਿ ਸੁਰਿੰਦਰ ਕੌਰ ਜੀ ਨੂੰ ਟਿਕਟ ਦਿੱਤੀ ਹੈ ਮੈਂ ਅੱਜ ਸਵੇਰ ਸੁਬਾਹ ਇਸ ਕਰਕੇ ਆਇਆ ਅੱਜ ਨਾਮੀਨੇਸ਼ਨ ਕਾਗਜ਼ ਦੇ ਅਖੀਰ ਲਾ ਦੇਣਾ ਫੈਸਲਾ ਇਹ ਹੋਇਆ ਕਿ ਨਾਮੀਨੇਸ਼ਨ ਅੱਜ ਪਰੇ ਜਾਣੇ ਸਮੁੱਚੀ ਲੀਡਰਸ਼ਿਪ ਸਾਡੇ ਲੋਕਲ ਐਮਪੀ ਚਰਨਜੀਤ ਸਿੰਘ ਚਨੀ ਸਾਹਿਬ ਇੱਥੇ ਨੋਮੀਨੇਸ਼ਨ ਦੇ ਸਮੇਂ ਸ਼ਾਮਿਲ ਰਹਿਣਗੇ ਔਰ ਮੈਂ ਇਸ ਕਰਕੇ ਸਵੇਰ ਆਏ ਹਾਂ ਕਿਉਂਕਿ ਅੱਜ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਨੇ ਨੌਜਵਾਨਾਂ ਦੀ ਲੜਾਈ ਲੜਨ ਦਾ ਫੈਸਲਾ ਕੀਤਾ ਹੈ ਨੀਟ ਦੇ ਜਿਹੜੇ ਐਗਜ਼ਾਮਸ ਹੈ ਜਿਹੜੇ ਲੀਕ ਹੋਏ ਔਰ ਕਿਸ ਤਰ੍ਹਾਂ ਬੱਚਿਆਂ ਦੇ ਭਵਿੱਖ ਨਾਲ ਖੇਡਿਆ ਜਾ ਰਿਹਾ ਹੈ ਕਿਸ ਤਰ੍ਹਾਂ ਵਿਚਾਰੇ 4-4 ਸਾਲ ਬੱਚੇ ਮਿਹਨਤ ਕਰਕੇ ਅੱਜ ਰੋਕ ਕਰ ਲਾ ਰਹੇ ਐ ਮਾਪਿਓ ਰੋਕ ਕਰ ਲਾ ਰਹੇ ਨੇ ਸੋ ਮੈਂ ਸਮਝਦਾ ਕਿ ਬਹੁਤ ਵੱਡੀ ਦੇਸ਼ ਦੇ ਵਿੱਚ ਤਤਲੀ ਹੋਈ ਹੈ ਔਰ ਇਸ ਸਮੇਂ ਕਿ ਅਸੀਂ ਨੌਜਵਾਨਾਂ ਦੇ ਨਾਲ ਖੜ ਕੇ ਉਹਨਾਂ ਦੀ ਲੜਾਈ ਲੜੀਏ ਸੋ ਸਮੁੱਚੀ ਕਾਂਗਰਸ ਪਾਰਟੀ ਨੇ ਦੇਸ਼ ਭਰ ਦੇ ਹੈੱਡਕੁਆਟਰਸ ਤੇ ਧਰਨੇ ਲਾਉਣ ਦਾ ਫੈਸਲਾ ਕੀਤਾ ਹੈ ਸੋ ਇਸ ਕਰਕੇ ਮੈਂ ਨਾਮਿਨੇਸ਼ਨ 'ਚ ਅੱਜ ਨਹੀਂ ਆ ਸਕਾਂਗਾ ਮੈਂ ਸਵੇਰ ਹਾਜ਼ਰੀ ਲਵਾ ਕੇ ਜਾ ਰਿਹਾ ਹਾਂ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਮੁਕੰਮਲ ਤੌਰ ਤੇ ਮੈਂ ਇਹ ਤਾਂ ਨਹੀਂ ਕਵਾਂਗਾ ਦੂਜੀਆਂ ਪਾਰਟੀਆਂ ਨੂੰ ਕਿ ਮੈਂ ਘਰ ਲਵਾਵਾਂਗਾ ਤੇ ਫਲਾ ਲਵਾਵਾਂਗਾ ਲੇਕਿਨ ਅਸੀਂ ਪਹਿਲਾਂ ਵੀ ਨੇੜਿਓ ਹੋ ਕੇ ਔਰ ਜਲੰਧਰ ਦੇ ਵਿੱਚ ਲੋਕਾਂ ਨਾਲ ਰਹਿ ਕੇ ਵਾਰਤਾਲਾਪ ਬਣਾ ਕੇ ਲੋਕਾਂ ਦੀਆਂ ਤਕਲੀਫਾਂ ਤੋਂ ਸਾਰੀਆਂ ਜਿਹੜੀਆਂ ਉਹਨਾਂ ਬਾਰੇ ਗੱਲ ਕਰਾਂਗੇ ਤੇ ਲੋਕਾਂ ਦੀ ਸੇਵਾ ਕਰਨ ਦਾ ਉਪਰਾਲਾ ਕਰਾਂਗੇ ਔਰ ਮੈਨੂੰ ਪੂਰਨ ਉਮੀਦ ਹੈ ਕਿ ਭੈਣ ਜੀ ਸੁਰਿੰਦਰ ਕੌਰ ਜੀ ਜਦੋਂ ਨਤੀਜੇ ਆਉਣਗੇ ਵੱਡੇ ਫਰਕ ਦੇ ਨਾਲ ਅਸੀਂ ਇਹ ਜਲੰਧਰ ਦੀ ਜਿਹੜੀ ਸੀਟ ਹੈ ਇਹਦੇ ਤੇ ਚਿਤ ਪ੍ਰਾਪਤ ਕਰਾਂਗੇ ਨੋ ਬਦਾਈਆ ਹਾਂ ਬ੍ਰਾਸ ਪਾਰਟੀ ਜਿੰਦਾਬਾਦ ਭੈਣ ਸਰਿੰਦਰ ਕੌਰ ਜਿੰਦਾਬਾਦ ਭੈਣ ਸਰਿੰਦਰ ਕੌਰ ਜਿੰਦਾਬਾਦ